ਮਾਨਯੋਗ ਡਿਜੀਪੀ ਪੰਜਾਬ ਐਸਐਸਪੀ ਕਪੂਰਥਲਾ ਮੈਡਮ ਮਤਸਲਾ ਦੁੱਤਾ ਆਈਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਸਬਡਿਵੀਜ਼ਨ ਫਗਵਾੜਾ ਵਾਲੇ ਜੋ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਹੀ ਲੜੀ ਦੇ ਵਿੱਚ ਸਾਡੇ ਸੀਆਈਏ ਸਟਾਫ ਨੂੰ ਇੱਕ achhi safalta mili hai ਇਹ ਵੀਰ ਜੀ ਤੁਹਾਨੂੰ ਯਾਦ ਹੋਣਾ ਸੀ ਐਫ ਆਈ ਆ ਨੰਬਰ 46 4 ਅਗਸਟ ਨੂੰ ਆਰਮਜ਼ੈਕ ਦੇ ਵਿੱਚ ਦਰਜ ਕੀਤੀ ਸੀ ਜਿਹਦੇ ਵਿੱਚ ਇੱਕ ਲੜਕਾ ਬਿੱਲਾ ਕਲਿਆਣਾ ਹੈ ਔਰ ਉਹਦੇ ਕੋਲ ਦੋ ਵੈਪਨ ਨਾ ਬਰਾਮਦ ਹੋਏ ਹੋਏ ਸੀਗੇ ਉਹਦੇ ਹੀ ਅਸੀਂ ਫਾਰਵਰਡ ਲਿੰਕੇਜਿਸ ਉਹਦੇ ਜਿਹੜਾ ਗਰੁੱਪ ਹੈ ਉਹਦੇ ਸਾਰੇ ਸਾਥੀਆਂ ਤੇ ਜੋ ਅਸੀਂ ਇਨਵੈਸਟੀਗੇਸ਼ਨ ਚ ਐਕਸਪਲੋਰ ਕੀਤਾ ਨਾ ਉਹਦੇ ਵਿੱਚ ਇੱਕ ਮੁੰਡਾ ਜਿਹੜਾ ਹੈਗਾ ਜਿਸ ਦਾ ਨਾਮ ਫੁੱਲ ਪੂਰਨ ਸੋਨੀ ਉਰਫ ਵਿੰਨੀ ਸੋਨੀ ਇਹ ਲਾਵਿਆ ਮਹੱਲਾ ਦਾ ਰਹਿਣ ਵਾਲਾ ਹੈ ਤੇ ਸਾਨੂੰ ਇਹ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇਹ ਕੋਲ ਵੀ ਇੱਕ ਵੈਪਨ ਹੈ ਜਿਹੜਾ ਕਿ ਇਹ ਜਿਹੜਾ ਗਰੁੱਪ ਹੈ ਇਹ ਆਪਕਦਰੇ ਸਾਰੇ ਦੋਸਤ ਨੇ ਔਰ ਜਦੋਂ ਵੀ ਕੋਈ ਕਿਤੇ ਵਾਰਤਤ ਕਰਨੀ ਹੈ ਜਾਂ ਕਿ ਬੈਂਨ ਕੋਈ ਸ਼ੇਅਰ ਕਰ ਦਿੰਦੇ ਨੇ ਲੱਗਾ ਔਰ ਇੱਕ ਇਲੀਗਲ ਵੈਪਨ ਇਹ ਵੀ ਪੋゼਸ਼ਨ ਦੇ ਵਿੱਚ ਹੈ ਜੋ ਦਿੱਲੀ ਸੋਨੇ ਦੇ ਵਿਦਿਆਸ਼ਣ ਚਾਹਤਾ ਆ ਇਹਦੇ ਵਿੱਚ 12 ਤਰੀਕ ਨੂੰ ਆ ਐਚਆਰਸੀਏ ਦੀ ਟੀਮ ਨੇ ਉਸ ਦੋਸ਼ੀ ਨੂੰ ਅਰੈਸਟ ਕੀਤਾ तहसील पुरानी तहसील ਤੋਂ ਕਰਵ ਕੁਰੀਅਰ ਦੇ ਏਰੀਆ ਤੇ ਉੱਥੇ ਪਹੁੰਗਿਆ ਸੀਗਾ ਤਾਂ ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਇਨਕਸ਼ਾਫ ਦੇ ਉੱਪਰ ਹੀ ਇਹਦੇ ਡਿਸਕਲੋਜ਼ਰ ਦੇ ਉੱਪਰ ਇੱਕ ਬੱਤੀ ਬੋਰ ਦਾ ਪਿਸਤਲ ਜਿਹੜਾ ਕਿ ਇਲੀਗਲ ਹੈ ਔਰ ਨਾਲ ਦੋ ਰੋਂਗ ਨੇ ਉਹ ਰਿਕਵਰ ਕੀਤੇ ਗਏ ਨੇ ਤੇ ਇਹਦਾ ਹੁਣ ਅੱਜ ਇਸ ਨੂੰ ਮਾਨਯੋਗ ਅਦਾਲਤ ਕੋਲ ਵਿੱਚ ਪੇਸ਼ ਕਰਕੇ ਬੋਲੰਗਰ ਮੰਨ ਲਿਆ ਗਿਆ ਹੈ ਔਰ ਦੌਰਾਨ ਰਿਮਾਂਡ ਦੇ ਤੋਂ ਸਾਰਾ ਇਹਨੇ ਕਿੱਥੋਂ ਲਿਆ ਕਿਹੜੀ ਵਾਰਦਾਤ ਹੋਰ ਅਗਰ ਇਸਨੇ ਕੀਤੀ ਹੈ ਸਟੈਪਨ ਦੇ ਨਾਲ ਉਹ ਸਾਰਾ ਸੀ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਤੋਂ ਕੁਝ ਕਿਸ ਤਰ੍ਹਾਂ ਪਰ ਅਬਜੋ ਬਿੱਲਾ ਨੂੰ ਜਦੋਂ ਕਸ਼ਿਸ਼ ਕੀਤੀ ਗਈ ਤਾਂ ਉਹਨੇ ਇਹਦਾ ਨਾਮ ਲਿਆ ਕਿ ਉਹਨੇ ਕੁਝ ਵਾਰਦਾਤਾਂ ਜਾਂ ਇਹਦੇ ਨਾਲ ਗੱਲ ਕੇ ਜਾਂ ਕਿਸੇ ਨੇ ਰਲ ਕੇ ਕੋਈ ਵਾਰਦਾਤਾਂ ਕਰਨੀਆਂ ਵੀ ਬਣੀਆਂ ਜੀ ਕੁਝ ਕੁਝ ਵਜਿਹਾ ਆ ਜਿਹੜੀ ਬਿੱਲੇ ਦੀ ਪੁਛਿਸ਼ ਦੇ ਵਿੱਚ ਆਇਆ ਸੀ ਵੀ ਜਦੋਂ ਵੀ ਉਹ ਕਿਤੇ ਇਹਨਾਂ ਦਾ ਲੜਾਈ ਝਗੜਾ ਹੁੰਦਾ ਸੀਗਾ ਬਿਕੋਜ਼ ਇਹ ਇਹ ਉਹੀ ਆਏਗੇ ਜਿਨ੍ਹਾਂ ਨੇ ਕੰਰੀਆ ਉਹਨਾਂ ਬਰਸਤਾ ਦੇ ਬਾਹਰ ਫਾਇਰਿੰਗ ਵੀ ਹੋਈ ਸੀਗੇ ਉਹਦੇ ਵਿੱਚ ਵੀ ਸਾਰੇ ਇਕੱਠੇ ਸੀਗੇ ਤੇ ਇਹ ਉਦੋਂ ਵੀ ਉਹਨਾਂ ਦੇ ਨਾਲ ਸੀਗਾ ਸੋ ਅਸੀਂ ਉਸ ਟਾਈਮ ਇਹਦੀ ਨਾਮੁਜ਼ਾਗਰ ਨਹੀਂ ਹੋਇਆ ਸੀਗਾ ਤੇ ਵਿਲੇ ਦੀ ਪੁਸ਼ਕਿਸ਼ ਦੇ ਵਿੱਚ ਆ ਗਿਆ ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਅਗੇ ਪ੍ਰਸੀਡ ਕਰਾਂਗੇ ਬਟ ਇਹ ਸਾਰੀ ਚੀਜ਼ਾਂ ਇਹਦੇ ਤੋਂ ਵੀ ਕੰਟਰਾ ਇਨਕਾਊਂਟਰ ਚੈੱਕ ਕੀਤਾ ਜਾਏਗਾ ਦੌਰਾਨੀ ਤਫਤੀਸ਼ ਤੇ ਜੋ ਵੀ ਸੱਚਾਈ ਸਾਹਮਣੇ ਆਈ ਉਹਦੇ ਨਾਲ ਪ੍ਰਸੀਡ ਕੀਤਾ ਜਾਏਗਾ